ਮੋਟਰਸਾਈਕਲ ਤੇ ਆਏ ਇੱਕ ਬਦਮਾਸ਼ ਨੇ ਸੜਕ ਵਿਚਾਲੇ ਮਹਿਲਾ ਤੇ ਹਮਲਾ ਕਰ ਦਿੱਤਾ, ਕੁਹਾੜੀ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਨਾਲ ਮੌਜੂਦ ਇੱਕ ਹੋਰ ਮਹਿਲਾ ਤੇ ਸ਼ਖਸ ਗੰਭੀਰ ਜ਼ਖਮੀ ਹੋਏ ਨੇ। ਇਹ ਤਿੰਨੇ ਬਾਈਕ ਤੇ ਸਵਾਰ ਹੋ ਕੇ ਪਿੰਡ ਖੋਖਰ ਵੱਲ ਜਾ ਰਹੇ ਸੀ, ਨਾਲ ਇੱਕ ਬੱਚਾ ਵੀ ਮੌਜੂਦ ਸੀ। ਚਸ਼ਮਦੀਦ ਮੁਤਾਬਕ ਮੁਲਜ਼ਮ ਹਮਲੇ ਤੋਂ ਬਾਅਦ ਕੁਹਾੜੀ ਸੜਕ ਕਿਨਾਰੇ ਖੇਤਾਂ 'ਚ ਸੁੱਟ ਕੇ ਫਰਾਰ ਹੋ ਗਿਆ।
ਬਾਈ ਅਸੀਂ ਉੱਥੋਂ ਆਉਂਦੇ ਸੀ ਯਾਰ ਤੋਰੇ ਨਾ, ਉੱਥੋਂ ਟਰੈਕਟਰ ਵਾਲੇ ਬੰਦੇ ਨੇ ਖੜਾ ਕੇ ਸਾਨੂੰ ਦੱਸਿਆ, ਕਹਿੰਦਾ ਯਾਰ ਉੱਥੇ ਬੰਦੇ ਵੱਢੀ ਜਾਂਦੇ ਨੇ। ਅਸੀਂ ਆ ਕੇ ਲਵਿਆ ਕੇ ਚੱਕਿਆ, ਇੱਥੇ ਦੇਖਿਆ ਤਾਂ ਇੱਥੇ ਤਿੰਨ ਜਾਣੇ ਉਹ ਕਰੇ ਪਏ ਸੀ, ਕਿਸੇ ਨੇ ਕਹਾੜੀ ਨਾਲ ਕਰਿਆ ਹੋਊ। ਇੱਥੇ ਵੀ ਕਹਾੜੀ ਕੁੜੀ ਇੱਥੇ ਸਿੱਟ ਕੇ ਗਿਆ ਕਿਤੇ।
ਹੂੰ
ਤੇ ਉਦੋਂ ਬਾਅਦ ਸਿਲਵਰ ਰੰਗਾ ਮੋਟਰਸਾਈਕਲ ਸੀ, ਲੈ ਕੇ ਇੱਧਰੋਂ ਟੱਪ ਗਿਆ।
ਹੂੰ ਹੂੰ।
ਹਾਂ, ਇੰਨੀ ਗੱਲ ਹੋਈ ਸੀ।
ਤੇ ਕਿੰਨੇ ਬੰਦੇ ਸੀ ਬਈ ਇਹ, ਕਿੰਨਿਆਂ ਨੂੰ ਹਸਪਤਾਲ?
ਇਹ ਇਹ ਤਿੰਨ ਜਾਣੇ ਸੀਗੇ, ਜਿਹਨਾਂ ਨੂੰ ਦੋ ਨੂੰ ਹਸਪਤਾਲ ਅਸੀਂ ਭੇਜਤਾ ਸੀ, ਇੱਕ ਇੱਥੇ ਆਪਣੀ ਪਈ ਆ ਡੈੱਡ ਬੋਡੀ ਅਜੇ।
ਅੱਛਾ, ਅ, ਕ- ਜਿਹੜੇ ਹਸਪਤਾਲ ਭੇਜੇ ਨੇ ਉਹ ਕੌਣ ਕੌਣ ਸੀ?
ਉਹ ਕਿੰਨੇ ਜਾਣੇ? ਹੈਂ?
ਹਸਪਤਾਲ ਭੇਜੇ ਸੀ ਉਹ ਜੈਂਟਸ ਸੀ ਜਾਂ ਦੋਨੋਂ?
ਦੋ, ਇੱਕ ਬੰਦਾ ਸੀ, ਇੱਕ ਬੁੜੀ ਸੀਗੀ, ਕੁੜੀ ਸੀਗੀ, ਇੱਕ ਬੱਚਾ ਨਾਲ ਆਈ ਉਹ ਸੀਗਾ।
ਇੱਕ ਬੱਚਾ ਵੀ ਸੀ ਉਹਨਾਂ ਨੂੰ? ਅੱਛਾ,
ਹਾਂ,
ਅੱਛਾ, ਕਿੰਨੀ ਕੁ ਦੇਰ ਰੁਕਿਆ ਉਹ ਕੁਹਾੜੀ ਵਾਲਾ?
ਉਹ ਮਸਾਂ ਪੰਦਰਾਂ ਵੀਹ, ਮਤਲਬ ਅੱਧਾ ਕੁ ਮਿੰਟ ਰੁਕਿਆ ਹੋਊ, ਅੱਧਾ ਇੱਕ ਮਿੰਟ ਰੁਕਿਆ ਹੋਊ, ਲਾ ਲਓ ਇੰਨਾ ਕੁ ਟਾਈਮ ਰੁਕਿਆ ਹੋਊਗਾ ਜੀ।
ਉਹ ਹਸਪਤਾਲ ਭੇਜਤੇ ਬਈ।
ਉਹ ਹਸਪਤਾਲ ਵਾਗੇ ਸੀ।
ਠੀਕ।
ਉਹਨਾਂ ਦੀ ਹਾਲਤ ਕਹੀ ਜੀ ਆ?
ਉਹਨਾਂ ਦੀ ਹਾਲਤ ਮੁੰਡੇ ਦੀ ਤਾਂ ਥੋੜੀ ਗੰਭੀਰ ਹੀ ਆ ਜੀ, ਤੇ ਕੁੜੀ ਦਾ ਹਜੇ ਉਹ ਠੀਕ ਆ ਜੀ, ਉਹਦੇ ਘੱਟ ਨੇਗੀਆਂ ਸੱਟਾਂ।